ਨਾ ਹਾਂ, ਪ੍ਰੀਤੀ ਨਾਲ ਵੀ ਗੱਲ ਕਰਾ ਦੇ।
ਪਾਪਾ ਠੀਕ।
ਲੈ ਪ੍ਰੀ
ਹਾਏ ਮੰਮੀ,
ਪ੍ਰੀਤੀ, ਗੱਲ ਕਰ ਲਾ।
ਆ ਪ੍ਰੀਤੀ ਨੇ ਵੀ ਕਰੀ।
ਫੜੀ ਫੜੀ ਜਲਦੀ। ਹੈਲੋ ਭਾਈ, ਅੱਜ ਆਪਾਂ ਚੱਲੇ ਆ ਪਿੰਡ ਰਿਕੂ। ਹੈਲੋ,
ਹਾਂਜੀ, ਵਧੀਆ ਜੀ।
ਕਿਵੇਂ ਹੋ?
ਲਓ ਜੀ, ਆਪਾਂ ਤੁਹਾਨੂੰ ਲੈ ਕੇ ਜਾਣਾ ਅੱਜ ਆਪਣੇ ਪਲਾਟ ਤੇ, ਤੁਹਾਨੂੰ ਦਿਖਾਉਂਦੇ ਅੱਜ ਆਪਣਾ ਪਲਾਟ। ਸੋ ਤੁਸੀਂ ਸਾਰੇ ਜਾਣੇ ਅੱਜ ਬਲੌਗ ਨਾਲ ਬਣੇ ਰਹੋ। ਤੇ ਕੱਲ ਬਹੁਤ ਹੀ ਪਿਆਰੇ ਪਿਆਰੇ ਕਮੈਂਟ ਆਏ, ਇੱਕ ਸੌ ਪੈਂਹਠ ਕਮੈਂਟ ਆਏ, ਇੱਕ ਸੌ ਪੈਂਹਠ ਕਮੈਂਟ ਆਏ, ਬਹੁਤ ਹੀ ਵਧੀਆ ਕਮੈਂਟ ਸੀ ਸਾਰਿਆਂ ਦੇ, ਵਧੀਆ ਕਮੈਂਟ ਸੀ। ਇੱਕ ਇੱਕ ਗਲਤ ਸੀ, ਉਹਨੂੰ ਆਪਾਂ ਉਹਦੀ ਪਰਵਾਹ ਨਹੀਂ ਕਰਦੇ। ਸੋ ਬਾਕੀ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਹੈ, ਤੁਸੀਂ ਇੰਨਾ ਮਤਲਬ ਸਾਰਿਆਂ ਨੇ ਇੰਨੀਆਂ ਮਤਲਬ ਐਪਰੀਸ਼ੀਏਟ ਕੀਤਾ, ਇੰਨੀਆਂ ਸਾਨੂੰ ਮਤਲਬ ਵਧਾਈਆਂ ਦਿੱਤੀਆਂ। ਸੋ ਸਾਰਿਆਂ ਦਾ, ਭੈਣਾਂ ਦਾ ਧੰਨਵਾਦ, ਭਰਾਵਾਂ ਦਾ ਧੰਨਵਾਦ ਤੇ ਮਾਵਾਂ ਦਾ ਵੀ ਧੰਨਵਾਦ। ਤੇ ਅੱਜ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਆਪਣਾ ਪਲਾਟ। ਤੁਸੀਂ ਸਾਰੇ ਜਾਣੇ ਸਾਡੇ ਬਲੌਗ ਨਾਲ ਬਣੇ ਰਹੋ। ਹੁਣ ਆਪਾਂ ਚੱਲੇ ਹਾਂ ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਤੇ ਬਾਅਦ ਚ ਨਾ
ਚਲੋ ਵੀ ਹੁਣ ਆਪਾਂ ਚੱਲੀਏ। ਸਾਰੇ ਆ ਜਾ, ਪੈਪ ਚੱਕ ਲਿਆ।
ਜੈ ਬਾਬਿਆਂ ਦੀ, ਜੈ ਬਾਬਿਆਂ, ਜੈ ਬਾਬਿਆਂ, ਜੈ। ਸ਼ੁਕਰ ਆ ਮਾਲਕਾ, ਸ਼ੁਕਰ ਆ ਮਾਲਕਾ, ਸ਼ੁਕਰ ਆ।
ਨਿੰਬੂ
ਉਹਦੇ
ਦੇਖੋ,
ਨੰਨੂ ਦੀ ਨੰਨੂ ਮਿੱਟੀ ਮਿੱਟੀ
ਆਰੇ ਮਨਵੀਰ, ਮਨਵੀਰ ਨੀ ਦਿਖਾਇਆ ਤੂੰ?
ਮੰਨੂ।
ਮੱਥਾ ਟੇਕ ਕੇ ਹਟਿਆ, ਥੱਲੇ ਸਿਰ ਲਾ ਕੇ।
ਸੱਚੀ?
ਆਹੋ।
ਓਏ ਹੋਏ।
ਪਾਪਾ ਵਾਲਾ ਪਾਪੇ ਨਾਲ
ਦੇ ਦੇ ਇਹਨੂੰ ਵੀ।
ਫਾਈਨਲੀ ਸਾਰਿਆਂ ਨੂੰ ਵਧਾਈਆਂ ਤੁਹਾਨੂੰ।
ਵਧਾਈਆਂ, ਵਧਾਈਆਂ।
ਉਹਨਾਂ ਆਪਣਾ ਘਰ ਆ ਇੱਥੇ, ਆਪਣੀ ਜਗ੍ਹਾ ਆ, ਆਪਣੀ ਜਗ੍ਹਾ ਆ ਪੁੱਤ, ਤੁਹਾਨੂੰ ਵੀ ਜ਼ਿਆਦਾ
ਬਿੱਕੂ, ਵਧਾਈਆਂ। ਵਧਾਈਆਂ। ਸੌਰਵ, ਤੈਨੂੰ ਵੀ ਵਧਾਈਆਂ।
ਆਪਣੀ ਇਹਨਾਂ ਨੂੰ ਘਰ ਆਪਣਾ ਇੱਥੇ ਪਾਉਣਾ, ਘਰ ਪਾਉਣਾ ਆਪਾਂ ਇੱਥੇ,
ਤੁਹਾਨੂੰ ਹੋਗਾ ਜ਼ਿਆਦਾ।
ਆ ਦੀ ਇੱਟਾਂ ਲੈ ਗਏ।
ਠੀਕ ਆ।
ਹਾਂ, ਘਰ ਹੋਣਾ ਇੱਥੇ ਹੁਣ ਮੰਨੂ।
ਮੰਨੂ, ਤੇਰੇ ਇੱਥੇ ਖੇਡਣ ਨੂੰ ਸਹੀ ਆ।
ਆਹ ਦੇਖੋ ਇੱਧਰ ਆਪਣੇ ਬੂਟੇ ਕਿੰਨੇ ਲੱਗੇ ਇੱਥੇ। ਆਹ ਦੇ ਉਹ ਉਹ ਕੰਧਾ ਡੁੱਬ ਗਿਆ।
ਮੰਨੂ ਕੋਲ ਲੜਾ ਨਾ ਲੈ, ਇੱਟਾਂ ਪਈਆਂ ਇੱਥੇ।
ਆਹ ਦੇ
ਇਹ ਬੀਜੇ ਨਿੰਬੂਆਂ ਦੇ।
ਨਿੰਬੂ ਆ ਨਾ ਇਹ?
ਹਾਂ, ਨਿੰਬੂਆਂ ਦੇ ਗਾਂ ਵਾਲਾ ਮੈਨੂੰ ਲਿਆ ਕੰਡੇ ਕੱਡੇ ਕੱਡੇ
ਨਿੰਬੂ।
ਉਹ ਆਹ ਲੱਗਣ ਵੀ ਲੱਗੇ ਨਿੰਬੂ। ਆਹ ਦੇ ਇੱਥੇ ਲੱਗੇ ਤੇ ਆ ਨਿੰਬੂ, ਆਹ ਦੇ ਤਿੰਨ ਲੱਗੇ ਆ।
ਹੈ। ਹਾਂ, ਆਹ ਤਾਂ ਨਿੰਬੂ ਲੱਗੇ ਹੋਏ
ਆਹ ਦੇ
ਨਿੱਕੇ ਨਿੱਕੇ ਨਾ ਆਲੇ ਸਰਫ ਦੇਖਿਆ,
ਆ ਲੱਗੇ। ਉਹ ਬੜਾ ਲੀਝੀਆਂ ਦਾ ਹੈ।
ਉਹਦੇ ਨਿੱਕੇ ਨਿੱਕੇ।
ਆਹ ਤਾਂ ਅੰਬ ਨੀ,
ਹੈ।
ਆ
ਅੰਬਾਂ ਦਾ ਆ।
ਆਹ ਕੀ ਟੰਗਿਆ ਆ?
ਪਤਾ ਨਹੀਂ।
ਲੂਣ ਹੈ ਕਾਲਾ
ਹਾਂ।
ਪੱਥਰ ਬਣਿਆ। ਇਹ ਕਿਹੜਾ ਟੰਗਿਆ ਆ?
ਡੇਕਾਂ ਵਾਧੂ ਆ ਥਾਂ 'ਚ, ਛਾਂ ਹੈਗੀ ਆ।
ਗੰਢੇ, ਗੰਢੇ ਲੈ ਗਿਆ ਪੱਟ ਕੇ।
ਉਹ ਦੋ
ਤਾਂ ਫੇਰ ਖੁਸ਼ੀ ਹੋ ਗਈ ਐਨ ਪੂਰੀ, ਰੀਝ ਪੂਰੀ ਹੋ ਗਈ ਆ।
ਮੈਂ ਉਹ ਉਹ ਵੀ ਪੱਟਣੇ ਹੋਣੇ ਆ ਉਹਨੇ।
ਨਹੀਂ ਲੈ ਲੈ ਗਏ।
ਚੱਲ
ਹੈਂ, ਅੱਠ ਸਾਲ ਦੀ ਰੀਝ ਪੂਰੀ ਹੋ ਗਈ ਆ।
ਨਹੀਂ ਸੀ।
ਇੱਥੋਂ ਨਾ ਚੱਲ ਉਹ ਤਾਂ ਕੋਈ ਨੀ, ਉਹ ਕਹਿੰਦੇ ਨੇ ਇੰਨੇ ਥੋੜੀ ਲੈ
ਮੈਂ ਥੋੜਾ ਬਾਹਰ ਕਰ ਰਹਿ ਜਾਣਗੇ ਹੁਣ ਨਹੀਂ ਹੁਣ ਆਪਾਂ
ਹੈ ਕਿ ਨਹੀਂ?
ਜਾਣਗੇ। ਇਹ ਲਸਣ ਆ।
ਲੱਗਾ
ਮੰਮੀ ਆ ਜੋ। ਉਹ ਤੂੰ ਕਿੱਥੇ ਵੇਤਾ ਉੱਤੇ ਵੇਤਾ।
ਉਹਨੂੰ ਮਿੱਟੀ 'ਚ ਦਿਖ ਗਿਆ ਉੱਥੇ। ਸਰਪਾ ਜਿਹਾ ਲਿਆ ਉਹਨੂੰ ਮੇਰਾ ਵੀਰ।
ਗੋਡੇ ਥਾਂ ਤੋਂ ਪੱਟ ਸਾਰੇ ਤੋਂ।
ਧਿਆਨ ਨਾਲ।
ਹੈ ਪੱਠੇ ਖਾਣੇ
ਪੱਠੇ ਲੈਣੇ।
ਪੱਠੇ ਆ ਨੀ,
ਖਾਣੇ ਉਹਨੇ ਪੱਤੇ ਪੁੱਤ ਤੂੰ ਪਾਉਂਗਾ ਤਾਂ ਖਾਊਂਗਾ। ਉਹ ਕਹਿੰਦੇ ਘੋੜੇ ਤੈਨੂੰ ਰੱਖ ਦੇਣੇ ਘੋੜੇ ਵੀ ਹੁਣ ਪਤਾ,
ਪੱਠੇ ਖਾਂਦਾ ਉਹ।
ਉਹ ਦੇਖੋ ਬੇਟਾ, ਕਹਿੰਦਾ
ਟੈਨਸ਼ਨ ਨਾ ਲੈ, ਘੋੜੇ ਵੀ ਲੈ ਲੈਣੇ ਆਪਾਂ,
ਨੰਨੂ ਪੱਠੇ ਖਾਂਦਾ।
ਪੱਠੇ ਖਾਣੇ,
ਘੋੜੇ ਵੀ ਲੈ ਲੈਣੇ ਆਪਾਂ।
ਨੰਨੂ ਪੱਠੇ ਖਾਂਦਾ ਉਹ।
ਪੱਠੇ ਗਾਂ।
ਪੱਤੇ ਆਹ ਪਿਆਜ਼ ਆਹ ਲੱਗੇ ਆ ਪਿਆਜ਼ ਉੱਤੇ ਹਜੇ ਪੱਕੇ।
ਆਹ ਪੱਟ ਪੱਟ ਉਹ ਕਿਤੇ ਪਾਣੀ ਚੋਂ ਪੱਟ ਕੇ ਲਗਾਈ ਜਿੱਦਾਂ ਤੂੰ ਲਾਇਆ ਸੀ।
ਹਾਂ, ਤੇ ਪਾਣੀ ਲਾਇਆ ਹੋਣਾ ਨਾ, ਤੇ ਪਾਣੀ ਫਿਰ ਪੱਟ ਹੋ ਗਏ, ਨਹੀਂ ਤਾਂ ਪੱਟ ਨਹੀਂ ਹੋਣੇ ਸੀ।
ਆਹ ਉਹ ਉਹ ਪੱਟ ਨਹੀਂ ਹੋਇਆ।
ਪਰ ਉਹ ਪੱਟ ਉਹ ਪੱਟ ਹੋ ਜਾਣੇ, ਕੋਈ ਨਾ ਕਰਾਂਗੇ।
ਅੱਗੇ ਮੈਂ ਮੈਂ ਠੀਕ ਰਿਹਾ।
ਮੋਤੀ ਚੂਰ ਦੇ ਲੱਡੂ
ਹੂੰ।
ਤਿੰਨ ਸੌ ਚਾਲੀ ਗੂਗਲ ਪੇ ਕਰਨਾ।
ਮੋਤੀ ਚੂਰ ਦੇ।
ਓਕੇ ਡਨ, thank you ਵੀਰੇ। ਆਇਓ ਵੀ ਲੱਡੂ ਲਈਏ।
ਉਹ ਇੱਧਰ ਦੀ ਆ।
ਚਲੋ ਵੀ ਮੱਥਾ ਟੇਕ ਲਈਏ। ਓਹੋ ਆਪਣਾ
ਲੋ
ਦੋਸਤੋ ਕੀ ਹਾਲ ਚਾਲ ਹੈ?
ਪਾਣੀ ਚੋਂ ਮਿੱਟੀ ਚੋਂ
ਪਾਣੀ ਹੈਗਾ ਸੁੱਖ ਨਾਲ, ਦੇਖੋ ਤਾਂ ਆਪਣਾ ਘਰ ਦਾ, ਘਰ ਦੀ ਟੂਟੀ ਲੱਗੀ ਆ, ਸਾਰਾ ਕੁਝ ਘਰ ਦਾ ਆ। ਬਸ ਹੁਣ ਸਾਰੇ ਜਣੇ ਅਰਦਾਸ ਕਰੋ ਵੀ ਇੱਥੇ ਆਪਾਂ ਜਲਦੀ ਜਲਦੀ ਕੰਮ ਸਟਾਰਟ ਕਰਾਈਏ, ਨੀਆਂ ਨੂੰ ਕਢਾਈਏ ਤੇ ਘਰ ਬਣਾਈਏ।
ਲਾਗੇ ਮਾਸੀ ਨੂੰ ਵੀਡੀਓ ਕਾਲ ਕਰ।
ਲਿਆਓ ਵੀ ਡੱਬਾ ਲਿਆਓ ਲੱਡੂਆਂ ਦਾ।
ਹੈਲੋ,
ਮੇਰੇ ਲਈ ਮੇਰਾ ਫਾਊਂਡੇਸ਼ਨ ਲੱਗਾ ਵੀ ਜਾਣਾ ਹੱਥਾਂ 'ਤੇ।
ਨਹੀਂ ਨਹੀਂ ਪਤਾ ਹੈ,
ਹੱਥ ਦੇ
ਮੈਂ ਪਹਿਲੇ ਹੀ ਕੀਤਾ ਹੋਇਆ ਸਕਰੀਨ ਦਾ ਉਹ, ਸਮਝ ਗਏ?
ਮੰਨੂ, ਤੂੰ ਕਾਹਤੋਂ ਲਾ ਰਿਹਾ ਹੈ?
ਹੋਰ ਮੈਂ ਦਿਮਾਗੀ ਬੰਦਾ ਆ।
ਠੀਕ
ਹਾਂਜੀ,
ਜੈ ਬਾਬਾ।
ਲਾਡੋ ਨੂੰ ਫੋਨ।
ਉਹ ਤੋਂ ਕਰਨਾ ਪੈਣਾ, ਇੱਥੇ ਥੋੜਾ ਲੱਗਣਾ।
ਮਨਵੀਰ ਵੀ ਸੈਂਡਲ ਲਾਉਣ ਡਿਆ।
ਹਾਂ,
ਮੰਮੀ ਨੇ ਬੜੇ ਪਿਆਰ ਨਾਲ ਚੱਕਿਆ ਫੋਨ ਘਰੋਂ।
ਮੈਂ ਕਿਹਾ ਇੱਥੇ ਲਾਉਂਗੀ ਇਹਨੂੰ।
ਇੱਟਾਂ ਲਿਆਓ ਦੋ ਕੁ।
ਇੱਟਾਂ
ਫੜੀ ਆ
ਇੱਕ ਮਿੰਟ।
ਇਹ ਆ ਚੱਕ ਲਈਏ,
ਆਹ ਦੇ, ਆਹ ਲੈ ਲੈ ਟੋਟੇ ਹੱਥ।
ਆ ਚੱਕਾਂ ਇਹਨੂੰ।
ਨਿਕੂ ਨਾ ਹੱਥ ਚਲਵਾ ਲਈ ਕੱਪੜੇ ਨਾਲ
ਉਹ ਕਿੰਨਾ ਭਾਰਾ ਓਏ,
ਖੰਭਾ ਆ ਓਏ, ਨੈਣ ਦੇ ਜੈਮ ਵਾਲਾ ਸਮਾਨ ਨੀਗਾ ਕਾਕੇ।
ਓਏ ਯਾਰ ਥੱਲੇ ਕੱਢ ਹੋਇਆ ਆ ਓਏ,
ਇਹ ਖੰਭਾ ਗੱਡਿਆ ਆ। ਉਹ ਲੈ ਲਾ ਰੋੜਾ, ਉਹ ਦੇ ਰੋੜਾ। ਆਹ ਵੇਖੋ, ਹੋ ਗਿਆ ਪੱਟ।
ਕੱਟ ਹੋ ਗਿਆ।
ਹਾਂ ਲੈ ਲਾ, ਆਹ ਲੈ।
ਮੰਨੂ ਛੱਡ ਪੁੱਤ।
ਇੱਥੇ ਰੱਖ ਲਵਾਂ ਹੋਰ ਯਾਰ, ਇੱਥੇ ਰੱਖ ਲਵਾਂ।
ਹੂੰ
ਮਾੜਾ ਜਿਹਾ ਰੁਕੋ ਯਾਰ ਦੋ ਮਿੰਟ।
ਨੰਨੂ ਰੋੜੇ ਆ, ਕੋਈ ਲੜਾ ਨਾ ਲਈ। ਆ ਸਾਰਾ ਕਹੀ ਨਾ ਵਿੱਚ ਨੂੰ ਸੈੱਟ ਹੋ ਜੂਗੀ। ਦਿੰਨੇ ਨੰਨੂ।
ਮੈਂ ਤੇ ਜੈ ਕਰ ਲਈਏ ਪਹਿਲਾਂ।
ਮੈਨੂੰ ਤੁਸੀਂ ਆਪਣੇ ਪੁੱਤ ਕਾ
ਚੱਲ ਚੱਲ ਚੱਲ, ਲਿਆਓ ਲਿਆਓ, ਉੱਥੇ ਰਹੋ। ਮਮਾ ਮਨਵੀਰ ਮੱਥਾ ਟੇਕਣ ਦਿਆ। ਓਏ ਓਏ ਹਾਏ ਰਾਜਾ ਆ ਮੇਰਾ ਪੁੱਤ।
ਉਹ
ਚਲੋ ਬੋ ਚਲੋ ਜੈ ਕਰੀ, ਚਲੋ ਜੈ ਕਰੀ, ਜੈ ਕਰੀ।
ਉਹ ਕਹਿੰਦਾ ਜ਼ਿਆਦਾ ਟੇਕੋ ਤੇ ਲੱਡੂ ਖਾ।
ਟੂਟੀ ਚੱਲਦੀ ਚੱਲਦੀ
ਇੱਕ ਆਪਣੇ ਫੋਨ 'ਚ ਭਾਈ ਏਦਾਂ ਰੀਲ ਬਣਾਇਓ, ਆਪਣੇ 'ਚ ਬਣਾਇਓ। ਓਏ ਓਏ ਉਹ ਬਾਬਾ ਮੱਥਾ ਟੇਕਣਾ ਪੈਂਦਾ।
ਬਣਾ ਦਿੰਦਾ।
ਮੈਨੂੰ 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 ਤੁਸੀਂ ਰੱਖ ਦਿਓ।
ਨੰਨੂ ਰੁਕ ਜਾ, ਜੈ ਕਰ ਲਈ, ਜੈ ਕਰੀਏ।
ਮੈਨੂੰ ਤੁਸੀਂ ਵੀ ਰੱਖ ਦਿਓ।
ਹੁਣ ਚਲੋ ਜੈ ਕਰੋ, ਉੱਥੇ ਰੱਖ ਲਓ। ਹੁਣ ਰੱਖ ਦੇ, ਇੱਥੇ ਇੱਥੇ ਰੱਖ, ਇੱਥੇ ਰੱਖ, ਜੈ ਕਰੀ, ਜੈ ਕਰੀ, ਇੱਥੇ ਰੱਖੋ। ਹਾਂ ਦਿੰਦਾ ਤੈਨੂੰ, ਉੱਥੇ ਰੱਖੋ, ਇੱਥੇ ਰੱਖੋ
ਉਹਨੂੰ ਸਾਹਮਣੇ ਨੂੰ ਆਪ ਨੂੰ
ਮੰਮੀ ਤੁਹਾਡੀ ਕੀੜਾ ਜਿਹਾ।
ਪਹਿਲਾਂ, ਇੱਥੇ ਰੱਖੋ, ਇੱਥੇ ਰੱਖੋ, ਹਾਂ ਇੱਥੇ ਰੱਖੋ ਚਾਚੀ, ਇੱਥੇ ਰੱਖੋ, ਇੱਥੇ ਰੱਖੋ, ਹਾਂ ਹਾਂ ਜੈ ਬਾਬਾ ਜੈ ਕਰ ਦੋ,
ਜੈ ਕਰ ਮਨ, ਜੈ ਕਰ, ਜੈ। ਠੀਕ ਆ, ਬਸ
ਜੈ ਕਰ ਦੋ, ਬਸ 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 ਬਸ, ਜੈ ਕਰ ਦੋ, ਜੈ ਜੈ। ਤੈਨੂੰ ਆਲੇ ਪ੍ਰਸ਼ਾਦ ਕਰ ਲਓ,
ਚੱਲ ਆ ਜਾ,
ਆ ਲਓ ਫੜੋ।
ਲੈ ਤੇਰੇ ਪਾਈਏ। ਇੱਧਰ ਆ, ਮੈਂ ਪਾਵਾਂ ਸੈਂਟਰ। ਨਨੂ ਆ ਪਾਈ, ਇੱਧਰ ਨੂੰ ਕਰਕੇ ਪਾ।
ਨਹੀਂ ਆ
ਲੱਡੂ ਚੱਕ ਕੇ ਇੱਧਰ ਪਾ ਦੀ, ਜਾਣ ਪਤਾ ਨਹੀਂ ਕਿੱਥੇ ਜਾਣਾ। ਆ ਗਿਆ ਦੀਪਾ।
ਆਹ ਦੇਖੋ ਕਿੱਦਾਂ ਬੈਠੇ ਹੋਏ।
ਆਈ ਦਾ ਇੱਥੇ ਬਹਿ ਗਿਆ ਦਾਦੀ ਕੋਲ। ਆ ਇੱਥੇ ਆ ਨਾ ਇੱਥੇ, ਨਾਨੂ ਇੱਥੇ ਬਹਿ ਜਾ।
ਵਿੱਕ ਦਿੰਦੇ ਹੋਏ ਸਾਰਿਆਂ ਨੂੰ ਵਧਾਈਆਂ। ਇੱਧਰ ਆ ਰਹੀ ਪਈ ਆਵਾਜ਼, ਆਂਦੀ ਪਈ ਇੱਧਰ।
ਨਾਨੂ ਇੱਥੇ
ਹਾਂ, ਇੱਧਰ ਆਂਦੀ ਪਈ ਵਿੱਕ ਆਵਾਜ਼।
ਦੂਰ ਆ।
ਲੈ ਇੱਧਰ। ਹੈਲੋ ਭਾਬੀ, ਸਤਿ ਸ੍ਰੀ ਅਕਾਲ।
ਨਵੇਂ ਸ਼ਹਿਰ ਵਾਲੀ ਮਾਸੀ ਉਹਨਾਂ ਨੂੰ ਵਧਾਈਆਂ ਦੇਤੀਆਂ, ਇੱਧਰ ਵਧਾਈਆਂ ਦਿੰਦੇ ਪਏ ਆ ਹੁਣ ਨਾਨੀ ਹੁਣਾਂ ਨੂੰ ਸਾਰਿਆਂ ਨੂੰ।
ਹੈਲੋ ਭਾਬੀ, ਸਤਿ ਸ੍ਰੀ ਅਕਾਲ। ਮੈਂ ਕਿਹਾ ਵਧੀਆ ਵਧੀਆ, ਠੀਕ ਠਾਕ। ਮਾਸੀ ਹੁਣੀ? ਹਾਂਜੀ ਵਧੀਆ ਵਧੀਆ। ਮਾਸੀ ਜੀ ਕਿੱਧਰ ਆ? ਮਾੜੀ ਗੱਲ ਕਰਾਇਓ ਸਾਰਿਆਂ ਨਾਲ, ਤੁਹਾਨੂੰ ਵਧਾਈਆਂ ਦਈਏ। ਤੁਹਾਨੂੰ ਵੀ ਜ਼ਿਆਦਾ ਭਾਬੀ ਜੀ ਵਧਾਈਆਂ ਹੋ, ਵਧਾਈ ਉਹ ਹੋਰ ਵੀ ਬਹੁਤ ਵਧਾਈਆਂ ਹੋਈਆਂ ਪਈਆਂ ਆ।
ਉਹ ਸਬ ਉਹ ਉਹ ਸਬਜ਼ੀ ਦਾ ਕਹਿੰਦੀ ਕਦੇ।
ਉਹਨਾਂ ਨੂੰ ਲੱਗਾ ਕਿਤੇ ਸਬਜ਼ੀ ਦਾ ਕੰਮ ਕਰ।
ਆਹ ਦੇ ਪਲਾਟ ਲੈ ਲਿਆ ਆਪਾਂ, ਆਹ ਦੇਖੋ ਲੈ ਲਿਆ ਪਲਾਟ। ਹੋਰ ਤੁਹਾਨੂੰ ਜ਼ਿਆਦਾ ਮੈਂ ਮਾੜੀ ਗੱਲ ਕਰਾਉ ਮਾਸੀ ਨਾਲ ਮਾੜੀ।
ਇੱਥੇ ਆ, ਇੱਥੇ ਬਹਿ ਜਾ।
ਕੀ ਵਧੀਆ ਬੀਬੀ, ਤੈਨੂੰ ਵਧਾਈਆਂ ਹੋਣ।
ਆ ਤੇਰੇ ਪੁੱਤ ਨੇ Plot ਲੈ ਲਿਆ ਅੱਜ। ਹੋਰ ਆਹੋ ਆਹੋ ਵਧਾਈਆਂ। ਮੈਂ ਕਿਹਾ ਆਪਣੀ ਮਾਂ ਨੂੰ ਵਧਾਈਆਂ ਦਵਾਂ ਪਹਿਲਾਂ। ਹਾਂ, ਆ ਲਓ ਕਰੋ ਗੱਲ ਮੰਮੀ ਨਾਲ।
ਬੀਬੀ, ਇਹ ਬੀਬੀ, ਹਾਂ ਠੀਕ ਆ। ਕਿੱਦਾਂ? ਵਧਾਈਆਂ ਤੈਨੂੰ, ਤੁਹਾਨੂੰ ਜ਼ਿਆਦੀਆਂ। ਸਹੀ ਗੱਲ ਆ, ਮਸੀ ਬਣਿਆ ਬੀਬੀ, ਮਸੀ ਬਣਿਆ।
ਕੀ ਆ ਪੁੱਤ? ਦਿਖਾ ਤਾਂ। ਆਹੋ ਐ ਦੱਸ।
ਵਧਾਈਆਂ ਤੁਹਾਨੂੰ ਜ਼ਿਆਦਾ।
ਉਹ ਦਿਲ ਨਾਲ ਥੋੜਾ ਕਰ, ਖੁਸ਼ ਰਹਿ ਭੂਆ ਦੱਸ।
ਖੁਸ਼ੀ ਦੇ ਹੰਝੂ ਆਏ ਸਾਰਿਆਂ ਦੇ।
ਹੌਸਲਾ ਨਹੀਂ ਛੱਡੀਦਾ ਹੁੰਦਾ, ਇਹ ਖੁਸ਼ੀ ਦੇ ਅੰਸੂ ਆ ਤੁਹਾਡੇ ਸਾਰਿਆਂ ਦੇ।
ਬੀਬੀ ਅੱਠ ਸਾਲ ਬਾਅਦ ਲੈ ਹੋਇਆ ਦੁਬਾਰਾ, ਹੁਣ ਦੇਖ ਲਾ।
ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ। ਹਾਂਜੀ ਹਾਂਜੀ, ਤੁਸੀਂ ਆਇਓ ਕਿਸੇ ਦਿਨ, ਠੀਕ ਆ? ਹਾਂਜੀ ਹਾਂਜੀ ਹਾਂਜੀ, ਆਇਓ ਕਿ ਹਾਂਜੀ।
ਮਾਸੀ ਵਧਾਈਆਂ ਵਧਾਈਆਂ ਤੁਹਾਨੂੰ। ਹਾਂਜੀ ਹਾਂਜੀ ਮਾਸੀ, ਆਪਾਂ ਨੂੰ ਪੈ ਗਿਆ ਇਹ ਤੋਂ-
ਮੰਮੀ ਕਹਿੰਦੇ ਹੁਣ ਤੁਹਾਨੂੰ ਤੁਰ ਕੇ ਨਹੀਂ ਆਉਣਾ ਪਿਆ।
ਤੁਰ ਕੇ ਨਹੀਂ ਆਉਣਾ ਪੈਣਾ, ਇੱਥੇ ਉਤਰੋ ਤੇ ਇੱਥੇ ਹੀ ਆ ਜਾਓ।
ਹਾਂ, ਆਹ ਦੇਖੋ ਆ ਆ।
ਆਹੋ, ਉਹ ਤੇ ਕਿਤੇ।
ਆਹੋ, ਇੱਥੇ ਉਤਰ ਕੇ ਇੱਥੇ ਹੀ ਆ ਜਾਓ ਘਰ ਨੂੰ, ਉੱਥੇ ਤੁਰ ਕੇ ਆਉਣਾ।
ਹਾਂ,
ਆਹੋ।
ਆਓ ਜਰੂਰ ਪਹੁੰਚਿਓ।
ਆਹੋ ਆਹੋ ਆਹੋ, ਆਹ ਇੱਥੇ ਤੱਕ ਆ।
ਠੀਕ ਹੈ, ਚੱਲ ਠੀਕ ਆ। ਹੋਰ ਭੈਣੇ, ਮੈਂ ਤਾਂ ਸਹੀ ਗੱਲ, ਮੈਂ ਤਾਂ ਅੱਗੇ ਕਹਿੰਦੀ ਵੀ ਤੇ ਬਣ ਜਵੇ ਮਾੜਾ ਮੋਟਾ ਤੇ ਚੱਲ ਆਪਣੇ ਬੈਠਣਗੇ, ਧੱਕੇ ਖਾਂਦੇ ਫਿਰਦੇ ਜਿਹੜੇ। ਹੋਰ ਸਹੀ ਸਹੀ ਉਹੀ ਆ, ਹੁਣ ਸਾਨੂੰ ਉੱਥੇ
ਮੈਨੂੰ ਕਹਿੰਦਾ ਪਾਪਾ ਮੈਨੂੰ ਜਾਣ
ਹਲੋ
ਟੈਨਸ਼ਨ ਰਹਿੰਦੀ ਆਹ ਕਰਨਾ ਆਹ ਕਰਨਾ, ਜੇ ਆਪਣਾ ਹੋਊਗਾ ਖਲਾਰਾ ਪਿਆ ਵੀ ਰਵੇ।
ਬੀਬੀ, ਆਪਾਂ ਰੇੜੀ ਲਾਈ ਜਾ ਕੇ।
ਵਧਾਈਆਂ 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 ਵਧਾਈਆਂ।
ਮਾਮਾ ਉੱਠ ਜਾ, ਜੱਫੀ ਵਾਲਾ ਹੁਣ।
ਥੋੜੀ ਥੋੜੀ ਲੈ ਸਹੀ ਗੱਲ।
ਮਾਮਾ ਵਧਾਈਆਂ ਦੇ ਤੈਨੂੰ। ਚੀਜ਼ ਬਣ ਗਈ ਭਰਾ।
ਸਹੀ ਆ। ਆਏ ਪੱਪੂ ਬੈਠਾ। ਵਧਾਈਆਂ ਵਧਾਈਆਂ। ਮੇਥੀ ਆ ਕੋਟਲੀ ਵਾਲੀਆਂ
ਆ ਵਧਾਈਆਂ ਨਾ ਦੇ ਦੇ ਨਾਲੇ।
ਉਹ ਤਾਂ ਦਿੰਦੀਆਂ ਗੱਲ ਰੱਖ ਫੜੀ ਮੜੀ
ਆਹੋ।
ਆ ਫੜ
ਆਹੋ।
ਲੈ ਕਰ ਲੈ।
ਹਨਾ, ਚਲੋ ਬਾਹਰ ਧੱਕੇ ਖਾਂਦੇ ਸੀਗੇ, ਚਲੋ ਹੁਣ ਆਪਣੀ ਚੀਜ਼ ਬਣ ਗਈ, ਜਦੋਂ ਮਰਜ਼ੀ ਰਹਿ ਸਕਦੇ, ਬਣਾ ਸਕਦੇ।
ਆਪਣੇ ਪਲਾਟ 'ਚ ਪਾਣੀ ਵੀ ਪਾ ਲਈਏ ਹੁਣ, ਇਹ ਵੀ ਜ਼ਰੂਰੀ ਆ।
ਹਾਂ, ਇਹ ਤਾਂ ਜ਼ਰੂਰੀ ਆ।
ਮੈਂ ਕਿਹਾ ਵੀ ਚੱਲ ਇਹਨੂੰ ਥੋੜੀ ਉਹ
ਹਾਂਜੀ, ਲਓ ਜੀ, ਤੁਹਾਨੂੰ ਕਿੱਦਾਂ ਲੱਗਾ ਸਾਡਾ ਪਲਾਟ? ਲਿਆਓ ਜੀ।
ਨਹਾਉਣਾ ਤਾਂ ਨਹੀਂ, ਨਹਾਉਣਾ ਤਾਂ ਨਹੀਂ?
ਹੈ ਨਹਾਉਣਾ ਤਾਂ ਨਹੀਂ ਹੈਗਾ, ਪਾ- ਪਾਣੀ ਪੂਣੀ ਮਾਰ ਦਈਏ ਮਾੜਾ ਜਿਹਾ।
ਉਹ ਪ੍ਰਾਹੁਣਾ ਬੈਠਾ ਚੱਕ
ਮੈਂ ਪਾਣੀ
ਇਹ ਤੇ ਨਿੰਬੂ ਨਿੰਬੂ ਲੱਗਣਗੇ ਅੱਗੇ ਸੰਤਰੇ ਸੁੰਤਰੇ ਨਾ।
ਆਹੋ।
ਹੋਰ।
ਆ ਸੌ ਰੁਪਏ ਸੌ ਰੁਪਏ ਇੱਥੇ ਹੀ ਆ। ਹਾਂ।
ਬਸ ਦੇਖੋ
ਆ ਵੀ ਚੱਕ, ਆ ਚੱਕੀ ਮਾੜਾ ਜਿਹਾ ਪੈਪ।
ਇਧਰੋਂ।
ਨਹੀਂ ਨਹੀਂ, ਸੌ ਰੁਪਏ ਇੱਥੇ ਛੱਡ ਗਿਆ ਉਹਦਾ ਡੈਡੀ, ਆਪ ਡੈਡੀ ਚੜ ਗਿਆ ਬੱਸੇ। ਦੱਸ ਕੇ ਬਾਹਰੋਂ ਬੈਠਾ ਬੈਠਾ ਚੜ ਗਿਆ ਬੱਸੇ। ਅਸੀਂ ਅਸੀਂ ਜਾਣ ਨਹੀਂ ਸੀ ਦਿੰਦੇ।
ਥੋੜਾ ਬਸ ਕਰ। ਜਿਹੜੀ ਇਹ ਵੱਢਣ ਦੇ ਆ, ਆ ਲਓ। ਜ਼ਿਆਦਾ ਇਹਨੂੰ ਲਾਈ ਨਾ ਵੀ ਝੜ ਜਾਂਦੀ ਹੈ। ਥੋੜਾ ਜ਼ਿਆਦਾ ਲਾਈ ਨਾ। ਆ ਲਓ। ਸਰੋਂ ਆ, ਸਰੋਂ। ਏਦਾਂ ਵੀ ਪਲਾਟ ਏਦਾਂ ਨਾ ਉਹ ਹੋ ਜਾਣਾ ਖਾਲੀ ਭਾਜੀ, ਸਹੀ ਕਿ ਨਹੀਂ?
ਮੈਂ ਪੀਲੀ ਪੀਲੀ ਸਮਝੀ ਸੀ, ਮੈਂ ਪੀਲੀ ਪੀਲੀ ਸਮਝੀ ਸੀ।
ਹੈ? ਆ ਰੇ ਆ ਸਰੋਂ ਆ ਤੇ ਆ ਉਹ ਆ ਲਸਣ, ਆ ਲਸਣ ਲੱਗਾ। ਆ ਕੀ ਆ?
ਕੀ ਪਤਾ ਸਾਗ ਸੂਗ ਨਾ ਹੋਵੇ। ਸਾਗ ਨਹੀਂ ਪਤਾ ਕਿ ਉਹ ਧਨੀਆ ਨਹੀਂ ਉਹ
ਧਨੀਆ ਆ, ਧਨੀਆ ਧਨੀਆ ਧਨੀਆ, ਮੇਰੀ ਮਾਂ ਧਨੀਆ। ਸਮੈਲ ਤੋਂ ਨਹੀਂ ਪਤਾ ਲੱਗਦਾ।
ਧਨੀਆ।
ਮੰਮੀ ਆ ਰੇ ਧਨੀਆ ਲੱਗਾ,
ਐ ਧਨੀਆ ਸਮੈਲ ਤਾਂ ਹੈ ਨਹੀਂ ਜਮਾ ਵੀ।
ਉਹ ਧਨੀਆ ਹੀ ਆ।
ਭਾਬੀ।
ਆ ਅਮਰੂਦ ਲੱਗਾ ਆ।
ਹੂੰ ਹੂੰ ਉਹ ਤਾਂ ਇੱਧਰ ਕੇਕ ਕੱਟ ਹੋ ਗਿਆ।
ਕਿਹੜਾ? ਅੱਛਾ, ਬਸ ਠੀਕ ਆ, ਹੋ ਗਿਆ ਖਾਲੀ ਯਾਰ, ਥੋੜਾ ਰਹਿ ਗਿਆ ਬਸ।
ਮੈਂ ਵੀ ਏਦਾਂ ਚੁੰਨੀ ਬੰਨ੍ਹਦੀ, ਏਦਾਂ ਤਾਂ ਘਬਰਾਹਟ ਹੀ ਹੁੰਦੀ।
ਆ ਲਓ ਫੜ, ਆ ਫੜ, ਆ ਨਾ ਪੱਟੀ ਧਨੀਆ ਦਾ ਬੂਟਾ।
ਪਤਾ ਨਹੀਂ, ਮੈਂ ਕਹਿੰਦੀ ਸਰੋਂ ਹੀ ਪਤਾ ਨਹੀਂ।
ਭਾਈ ਬਸ ਕਰੋ।
ਮੂੰਗਰੇ ਚਕਾ ਕੇ ਬੀ ਕੱਢ ਲਓ ਇਹਦਾ।
ਵੀ ਚੱਲੀਏ ਹੁਣ? ਮੈਂ ਕੀ ਕਹਿੰਦੀ ਮੰਮੀ, ਚੱਲੀਏ ਹੁਣ ਵੀ?
ਆ ਹੋਰ ਆ ਜਾਣਾ ਨਾ, ਚੱਲੀਏ ਗਾਂ ਨੂੰ।
ਚਲੋ ਵੀ ਜਿਹੜੀ ਸਾਡੀ ਸਰੋਂ ਆ ਉਹ ਅਸੀਂ ਰੱਖਤੀ ਸਾਈਡ ਤੇ, ਹੁਣ ਆਪਾਂ ਚੱਲੇ ਆ।
ਹੁਣ ਸਿੱਧੇ ਮੂੰਹ ਨਾਲ ਬੋਲਿਆ ਮੈਂ ਜਦੋਂ ਕਿਹਾ ਗਾਂ ਦੇ।
ਆ ਵੀ ਤੇ ਇੱਧਰ ਸਰੋਂ ਹੀ ਆ ਹਨਾ?
ਹੈਂ, ਆਹੋ। ਦੋ ਕੁ ਕਿੱਲੋ ਨਿਕਲ ਆਉਣੀ।
ਮੈਂ ਸਮਝੀ ਸੀ ਪੀਲੀ ਪੀਲੀ।
ਨੰਨੂ ਗਾਂ ਲੈਣ ਜਾਣਾ।
ਪੰਚੋ ਵੀ।
ਲੋ ਜੀ, ਆਏ ਤਾਈ ਕੋਲ ਅਸੀਂ। ਚਲੋ ਅੰਦਰ ਭਾਈ, ਚਲੋ।
ਉਹ ਆ ਗਈ ਅੱਗੇ ਮੰਮੀ।
ਕਿੱਥੇ ਗਈ ਉਹ? ਕਿੱਥੇ ਗਈ?
ਉਹ ਅੱਗੇ ਖੜੀ ਆ।
ਪੂਰੀ ਖੜੀ ਹੈ।
ਧਿਆਨ ਨਾਲ ਭਰਾਵਾ। ਤਾਈ ਨੇ ਸ਼ਿਮਲਾ ਮਿਰਚ ਬਣਾਈ ਆ ਨਾ? ਤਾਈ, ਸ਼ਿਮਲਾ ਮਿਰਚ ਬਣਾਈ ਆ ਨਾ? ਦੇਖਿਆ, ਲੈ ਅੱਧਾ ਪਤਾ ਲੱਗਦਾ ਸਮੈਲ ਤੋਂ।
ਹਾਂ
ਆ ਤੇ ਚਲ ਗਈ ਬਾਹਰ।
ਉਹ ਆ ਮੇਰੇ ਵਾਲ।
ਇਹ ਮਾੜੀ ਕਰਤੀ।
ਉਹ ਇਹ ਤਾਂ ਚੇਂਜ ਕਰਦੀ।
ਇਹ ਤੇ ਉਹ ਵੀ ਕਈ ਹੁੰਦੀ ਆ। ਚੱਲ ਜਾ ਤਾਂ।
ਉਹ ਇਹ ਬਾਲ ਕਿੱਦਾਂ ਕਿੰਨਾ ਅੱਧਾ ਪਰ ਸੋਹਣੀ ਲੱਗਦੀ ਆ।
ਇਹ ਕੀ ਸਬਜ਼ੀ ਆਪਾਂ ਅੱਜ ਥੋੜੀ ਜਿਹੀ ਲੇਟ ਕਰ।
ਕੋਈ ਗੱਲ ਨਹੀਂ, ਸਬਜ਼ੀ ਥੋੜੀ ਲੇਟ ਲੱਗੀ ਆ, ਬਟ ਐਕਚੁਅਲੀ I am
ਹਾਂ, ਇਹ ਤਾਂ ਹੁਣ ਨੂੰ ਸਾਡੀ ਸਬਜ਼ੀ ਨਹੀਂ ਲੱਗਦਾ ਰਾਹ ਤੇ ਮੈਂ ਕਿਹਾ ਮਸਤ ਬਣਾ
ਸਮ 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 ਸਮ
ਅਤਮਾ
ਹੈ ਵੇਖੋ, ਸਮ ਸਮ।
ਰਾਮ
ਸੈਮਸੰਗ।
ਆ ਪਾਪਾ, ਗੱਦੀ ਆ ਗਈ।
ਉਹ ਬੱਪਾ ਬੱਪਾ
ਗੋਲ ਗੱਪੇ ਖਾਣੇ
ਹਾਏ, ਨਹੀਂ ਦਿਖਾਉਣਾ ਸੀ ਇਹਨੂੰ।
ਕਹਿੰਦਾ ਬੱਪਾ
ਮੈਨੂੰ, ਗੋਲ ਗੱਪੇ ਖਾਣੇ। ਉਹ ਭਾਈ ਨੂੰ ਭਾਈ ਮਾਰ ਨੂੰ ਗੋਲ ਗੱਪੇ ਉਹਦੇ। ਉਹ ਭਾਈ ਉਹਦੇ ਭਾਈ ਨੂੰ ਭਾਈ ਮਾਰ।
ਬੱਪਾ ਕਹਿੰਦਾ ਬੱਪਾ।
ਉਹ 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 ਉਹਨੂੰ ਭਾਈ ਨੂੰ ਭਾਈ ਮਾਰ।
ਹੌਲੀ ਹੌਲੀ ਹੌਲੀ।
ਭਾਈ ਆ ਜਾਓ। ਲੈ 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 ਲੈ
ਮੂੰਹ ਬਣਾ ਲਿਆ।
ਲੈ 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 ਲੈ।
ਮੈਨੂੰ ਕੀ ਹੋਇਆ?
ਇਹਨੇ ਇਹਨੇ ਮੂੰਹ ਦੇਖ। ਮੈਨੂੰ ਭਾਈ ਨੂੰ ਭਾਈ ਮਾਰ, ਭਾਈ ਨੂੰ ਭਾਈ ਮਾਰ।
ਕੀ ਖਾਣਾ? ਬੱਕੇ ਖਾਣੇ।
ਕੀ ਖਾਣੇ ਹੈ? ਭਾਈ ਆ ਜਾ, ਤੂੰ ਕਹ ਭਾਈ ਆ ਜਾ, ਕਹਿ
ਬੱਕੇ ਭਾਈ ਆਇਆ।
ਤੈਂ ਪਤਾ ਕੀ ਕਰਨਾ?
ਤੂੰ ਕਹ ਭਾਈ ਆ ਜਾ।
ਮੈਨੂੰ ਕਹਿੰਦਾ ਮੈਨੂੰ ਪਾਪਾ ਏ ਮਾਇਆ।
ਭੰਗੜਾ ਪਾ ਦੇ, ਭੰਗੜਾ ਪਾ ਦੇ।
ਕੱਪੜੇ ਤੇ ਤਾਂ ਮੈਨੂੰ ਹੁਣ ਖਾ ਲਿਆ, ਸਾਰਾ ਕੰਮ ਕਰ ਲਿਆ।
ਆਇਓ ਵੀ ਖਾਈਏ ਗੋਲ ਗੱਪੇ।
ਲੈ
ਮੈਂ ਅੱਗੇ ਕਹਿੰਦਾ ਮੱਛਰ ਰਾਤ ਬਹੁਤ ਲੜਿਆ ਪਰਸੋਂ।
ਆਇਓ ਵੀ ਆਇਓ,
ਜਾ ਇਹਨਾਂ ਨੂੰ ਖਾ ਲਾ ਗੋਲ ਗੱਪੇ।
ਆਇਓ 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 ਆਇਓ।
ਫੇਰ ਮੈਂ ਆ ਗਈ ਆ ਕਹਾਂ ਸੇ ਮੈਂ ਥੱਲੇ ਆ ਗਈ, ਮੈਂ ਉਹ ਥੱਲੇ ਆ ਗਈ, ਫੇਰ ਇਹਨਾਂ ਨੂੰ ਉਠਾ ਲਿਆ, ਇਹ ਉੱਠਦੇ ਨਹੀਂ ਸੀ। ਮੈਂ ਕਿਹਾ ਵੀ ਉੱਠ ਕੇ ਸਬਜ਼ੀ ਸੁਬਜ਼ੀ ਲਾ ਲਓ, ਟਾਈਮ ਬਹੁਤ ਹੋ ਗਿਆ। ਉਹ ਕਹਿੰਦਾ ਸੁੱਤਾ ਪਿਆ। ਤੇ ਮਗਰੋਂ ਜਦੋਂ ਕਿੰਨਾ ਟਾਈਮ ਹੋ ਗਿਆ, ਫੇਰ ਕਹਿੰਦਾ ਤੂੰ ਸਬਜ਼ੀ ਲਾ ਲੈ। ਮੈਂ ਕਿਹਾ ਮੇਰੇ ਤੋਂ ਕੱਲੀ ਤੋਂ ਨਹੀਂ ਲੱਗਦੀ ਹੈ। ਵੀ ਬੈਂਚ ਚੱਕੜੀ ਅੱਗੇ ਤਾਂ ਮੰਜੇ ਡਾਹ ਲੈਂਦੀ ਸੀ, ਹੁਣ ਬੈਂਚ ਆ, ਹੁਣ ਮੇਰੇ ਤੋਂ ਕੱਲੀ ਤੋਂ ਚੱਕ ਨਹੀਂ ਹੁੰਦੇ।
ਹਾਂ,
ਮੈਂ ਕਿਹਾ ਉਹ ਕਹਿੰਦਾ ਸੌ ਮੈਂ ਕਿਹਾ ਉਹ ਵੀ ਤੂੰ ਕਰ ਲੈਣੀ।
ਮੈਂ ਵੀ ਦਫਾ ਕਿਤੇ ਖਾਊਂਗੀ।
ਇਹ ਉੱਠ ਗਿਆ, ਇਹ ਦੋ ਜਾਓ।
ਇਹਨਾਂ ਨੂੰ ਖਾਈਏ।
ਇਹਨਾਂ ਨੂੰ ਵੀ ਪਾਣੀ ਪਾ ਦਿਓ। ਵਾਹ ਜੀ ਵਾਹ।
ਮਮਾ ਆ ਜਾਓ।
ਆਇਆ ਸੌਰਵ, ਵੀਹ ਰੁਪਈਆ ਦੇ ਹਿੱਸਾ ਪਾ ਕੇ ਸਾਰੇ ਜਣੇ ਹਿੱਸਾ ਪਾ ਲਓ ਵੀਹ ਵੀਹ ਰੁਪਈਆ ਦੇ।
ਆ ਜਾ।
ਬਾਈ ਮੈਨੂੰ ਤਾਂ ਦੇ ਦੇ ਯਾਰ, ਇਹ ਨਹੀਂ ਖਾਣਾ ਮੈਂ।
ਕਿਉਂ?
ਉਹਨੂੰ ਪਤਾ ਬਾਈ ਨੇ ਦੇ ਦੇਣਾ। ਉਹਦੇ ਚੱਕ।
ਉਹ ਬੱਬਿਆ ਸਾਰੇ ਪੈ ਗਏ। ਉਹ ਬੱਬਿਆ ਚੱਲ ਬੱਬਿਆ, ਕੰਮ ਖਤਰੇ ਵਾਲਾ ਹੀ ਇੱਥੇ ਦਾ। ਸਾਰਾ ਸਾਰਾ ਟੱਬਰ ਹੀ ਪੈ ਗਿਆ ਓਏ।
ਉਹ ਦੇਖ ਸੌਰਵ, ਸੌਰਵ ਖਾ ਲੈ, ਤੂੰ ਖਾ ਲੈ ਦੇ।
ਖਾ ਬੱਬੀ, ਮੈਂ ਖਾਣਾ।
ਹਾਂ, ਸਾਰਾ ਟੱਬਰ ਹੀ ਪੈ ਗਿਆ ਓਏ।
ਮੈਂ ਬਸ ਇੱਕੋ ਲੈਣਾ
ਬੱਬਿਆ ਦਾ ਕੰਮ ਖਤਰੇ ਆ, ਸਾਰਾ ਟੱਬਰ ਹੀ ਪੈ ਗਿਆ।
ਇੱਕਾ।
ਘੈਂਟ ਆ ਗੋਲ ਗੱਪੇ ਬਾਈ।
ਓਏ, ਪਿਆਜ਼ਾਂ 'ਚ ਕੀ ਪਾਇਆ ਆ? ਬਹੁਤ ਟੇਸਟੀ ਆ। ਅੱਛਾ, ਤੋੜ ਕੇ ਗੋਲ ਗੱਪੇ ਪਏ ਆ।
ਗੋਲ ਗੱਪੇ ਗ੍ਰਾਈਂਡ ਕਰਕੇ ਨਾ ਵਿੱਚ ਆਹ ਏਦਾਂ ਪਾਏ ਗੋਲ ਗੱਪੇ, ਵਧੀਆ ਲੱਗਦੇ ਨਾ ਏਦਾਂ। ਖਾਓ ਖਾਓ। ਉਹ ਹੱਥ ਮਾਰਦਾ ਓਏ, ਮੈਂ ਹੱਥ ਮਾਰਿਆ ਕਹਿੰਦਾ
ਸੌਰਵ ਕੋਲੀ ਲੈ ਲੈ ਜੇ ਖਾਣੇ ਖਾ ਲਾ ਉੱਥੇ।
ਮਹਾਰਾਜ।
ਇੱਥੇ ਖਾਣੇ ਮੈਂ ਸੌਰਵ ਖਾ
ਲੈ ਲੈ ਆ ਇਹ ਸੁੰਡੀ ਮੇਰੀ ਬੜੀ ਤੇਜ਼ ਆ ਬਾਈ।
ਖਾ ਲੈ ਲੈ ਸੌਰਵ,
ਕਿੰਨੇ ਦੇ ਹੋ ਗਏ?
ਮੈਨੂੰ ਬਸ।
ਤੀਹਾਂ ਦੇ ਹੋ ਗਏ। ਬਾਬਾ ਕੰਮ ਖਤਰੇ ਵਾਲਾ ਹੀ ਆ।
ਸੌਰਵ ਨੂੰ ਖਾ ਲੈਂਦੇ ਚੱਲ।
ਮੈਂ ਤਾਂ ਮੰਮੀ ਕੁਛ ਕਿਹਾ ਹੀ ਨਹੀਂ।
ਹਾਂਜੀ ਵੀ ਆਪਾਂ ਜਿਹੜੇ ਸਾਡੇ ਮਹਿਮਾਨ ਸੀਗੇ ਉਹ ਚਲ ਗਏ ਸੀਗੇ ਦੁਪਹਿਰੇ, ਤੇ ਦੁਪਹਿਰੇ ਚਲ ਗਏ ਤੇ ਆਪਾਂ ਹੁਣ ਦੁਪਹਿਰੇ ਦਸ ਥੋੜਾ ਟਾਈਮ ਆਪਾਂ ਰੈਸਟ ਕੀਤੀ। ਰੈਸਟ ਕਰਕੇ ਹੁਣ ਆਪਾਂ ਉੱਠ ਗਏ ਆ। ਉੱਠ ਕੇ ਆਪਾਂ ਸਬਜ਼ੀ ਵਗੈਰਾ ਲਾਈ ਸੀਗੀ ਬਾਹਰ। ਸਬਜ਼ੀ ਵਗੈਰਾ ਲਾ ਕੇ ਤੇ ਹੁਣ ਸਾਡੇ ਵੱਡੇ ਕਹਿੰਦੇ ਕਿ ਅਸੀਂ ਨਿੰਬੂ ਪਾਣੀ ਪੀਣਾ। ਆ ਮੈਂ ਕਿੰਨੇ ਦਿਨਾਂ ਦਾ ਬਣਾ ਕੇ ਰੱਖਿਆ, ਕਿੰਨੇ ਦਿਨਾਂ ਦਾ ਨਹੀਂ, ਮੈਂ ਕੱਲ ਬਣਾ ਕੇ ਰੱਖਿਆ ਸੀਗਾ ਤੇ ਚੱਲ ਮੈਂ ਇਹਨਾਂ ਨੂੰ ਕਿਹਾ ਸੀ ਚੱਲ ਪੀ ਲੈਣਗੇ। ਹੋਰ ਤਰ੍ਹਾਂ ਦਾ ਹੋ ਗਿਆ ਕੌੜਾ ਜਿਹਾ। ਤੇ ਹੁਣ ਆਪਾਂ ਨਿੰਬੂ ਪਾਣੀ ਬਣਾਈਏ। ਪ੍ਰੀਤੀ ਕਹਿੰਦਾ ਮੈਨੂੰ ਨਿੰਬੂ ਪਾਣੀ ਪੀਣਾ, ਮੈਂ ਕਿਹਾ ਚੱਲ ਬਣਾ ਦਿੰਦੀ ਆ, ਕੋਈ ਗੱਲ ਨਹੀਂ। ਦੁਪਹਿਰ ਦਾ ਰਸੋਈ ਦੇ ਵਿੱਚ ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਕਿਉਂਕਿ ਦੁਪਹਿਰੇ ਧੁੱਪ ਬਹੁਤ ਜ਼ਿਆਦਾ ਸੀਗੀ, ਚੱਕ ਨਹੀਂ ਹੋਇਆ। ਪਹਿਲਾਂ ਸਵੇਰੇ ਚੱਕ ਦਿੱਤਾ ਸੀ ਸਾਰਾ ਖਲਾਰਾ, ਫਿਰ ਦੁਪਹਿਰੇ ਖਾਣਾ ਵਗੈਰਾ ਬਣਾਇਆ, ਰਾਈਸ, ਸਬਜ਼ੀਆਂ, ਦੋ ਦੋ ਤਿੰਨ ਤਿੰਨ ਸਬਜ਼ੀਆਂ ਬਣਾਈਆਂ ਤੇ ਤਾਂ ਕਰਕੇ ਥੋੜ੍ਹਾ ਜਿਹਾ ਔਖਾ ਹੋ ਗਿਆ। ਹੁਣ ਕਿਚਨ ਦੀ ਸਫਾਈ ਮੈਂ ਕਰਦੀ ਹਾਂ ਤੇ ਆਹ ਇੱਕ ਹਨੇਰੀਆਂ ਜਿਹੀਆਂ ਬਹੁਤ ਚੱਲਦੀਆਂ ਪਈਆਂ, ਇਸ ਕਰਕੇ ਬਹੁਤ ਜਦੋਂ ਉਹ ਜਿਹੜੇ ਕਮਰੇ ਆ ਸਾਡੇ ਉਹ ਖਲਾਰੇ ਨਾਲ ਭਰ ਜਾਂਦੇ ਸਾਰੇ। ਤੇ ਬਾਕੀ ਹੁਣ ਨਿੰਬੂ ਪਾਣੀ ਪਹਿਲਾਂ ਬਣਾ ਲਈਏ। ਨਿੰਬੂ ਪਾਣੀ ਬਣਾ ਕੇ ਫਿਰ ਉਹਨਾਂ ਨੂੰ ਦੇ ਕੇ ਫਿਰ ਅਸੀਂ ਆਪਣਾ ਕੰਮ ਆਪਣਾ ਸਟਾਰਟ ਕਰੀਏ, ਕਿਉਂਕਿ ਦਾਲ ਵਗੈਰਾ ਸਬਜ਼ੀ ਵਗੈਰਾ ਪਈ ਆ, ਆਲੂ ਗੋਭੀ ਬਣਾਈ ਸੀਗੀ, ਰਾਈਸ ਬਣਾਏ ਸੀਗੇ ਤੇ ਰਾਈਸ ਇੰਨੇ ਟੇਸਟੀ ਬਣੇ ਸੀ, ਉਹ ਉਸੇ ਟਾਈਮ ਹੀ ਖਤਮ ਹੋ ਗਏ। ਤੇ ਹੁਣ ਆਪਾਂ ਪਹਿਲਾਂ ਨਿੰਬੂ ਪਾਣੀ ਬਣਾ ਲਈਏ, ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲ।
ਉਹ ਪੋਪਰ
ਹੈ ਨੰਨੂ
ਆ ਚੀਜ਼ੀ ਨੇ।
ਕੀ ਆਹ ਦੇਖੋ, ਇਹ ਕਹਿੰਦਾ ਕਹਿੰਦਾ ਮੈਨੂੰ ਚੀਜ਼ੀ ਲੈ ਕੇ ਜਾਓ।
ਯਾਰ ਇਹ ਐਕਸਪਾਇਰੀ ਤਾਂ ਹੋਣੀ ਨਹੀਂ ਸੀ, ਅਸੀਂ ਕੋਈ ਕਹਿੰਦੇ ਐਕਸਪਾਇਰੀ ਪਾਓ।
ਉਹ ਕਿਹੜਾ ਦੇਖਦਾ ਆ?
ਚਾਚੀ
ਕਹਿ ਚਾਚੂ
ਹੈ ਦੀਦੀ।
ਨਿੰਬੂ ਪਾਣੀ ਪੀ ਤਾਂ ਲਿਆ, ਪਰ ਸਵਾਦ ਲੱਗਦਾ ਧੁੱਪੇ।
ਧੁੱਪ 'ਚ ਬਹੁਤ ਘੱਟ ਘੱਟ ਲੰਘਦਾ।
ਹੋਰ
ਹੁਣ ਤਾਂ ਧੱਕੇ ਨਾਲ ਹੀ ਲੰਘਾਇਆ ਨਾ।
ਧੱਕੇ ਨਾਲ। ਇੱਧਰ ਆ ਜਾਓ, ਇੱਧਰ।
ਕਹਿੰਦਾ
ਕਹਿੰਦਾ ਧੱਕਾ ਬੈਠ।
ਚਲ ਗਈ ਆਏ ਕੋਚੀ।
ਮੈਨੂੰ ਮੈਨੂੰ ਦਾਦੀ ਨੂੰ ਪੁੱਛੋ ਮਿੱਟੀ ਖਾਧੀ, ਪੁੱਛੋ ਦਾਦੀ ਨੂੰ। ਦੇਖੋ ਮੂੰਹ ਦੇਖੋ, ਮੂੰਹ ਦੇਖੋ, ਮੂੰਹ ਦੇਖੋ ਅੜ ਕੇ ਮੂੰਹ ਖੋਲੋ ਏਦਾਂ, ਮੂੰਹ ਖੋਲ ਕੇ ਦੇਖੋ ਏਦਾਂ ਕਰਕੇ।
ਹਾਂ,
ਤੂੰ ਕਿ ਦਾਦੀ ਦਿਖਾਓ ਮੈਨੂੰ ਮਿੱਟੀ ਖਾਧੀ
ਉਹ ਆਪਣੀ ਆਈ ਤੇ ਲੱਗਾ ਸੀ ਉਹ ਰੋ ਤੇ ਆਇਆ।
ਹੈ।
ਮੈਂ ਕਿਹਾ ਰੋ ਤੇ ਆਇਆ ਲੱਗਾ ਸੀ।
ਵਾਹ
ਕੀ ਆਇਆ ਨੀ, ਉਹ ਆਈਆਂ ਨੀ ਭਿੰਡੀ ਲੈਣ ਨਾਲ ਸੋਨੂੰ। ਉਹ ਕਹਿੰਦੀ ਮਾਸੀ ਕਹਿੰਦੀ ਸੀ ਇੱਥੇ ਦੇ ਦਿਓ ਜੀ, ਉਹ ਆ ਕੇ ਲੈ ਜਾਓ।
ਕੌਣ? ਮੈਨੂੰ ਦਾਦੀ
ਹਮ ਸਾਂ ਡਾਕਟਰ ਆ ਗਿਆ, ਟੀਕਾ ਲਾਉਣਾ ਮੇਰੇ ਲਾ ਈ ਆਈ ਟੀਕਾ ਲਾਤਾ ਨੰਨੂ ਨੇ।
ਕਹਿੰਦਾ ਡਾਕਟਰ ਆ ਗਈ। ਨੰਨੂ ਨੇ ਟੀਕਾ ਲਾਤਾ।
ਈ, ਤੇਰੇ ਵੀ ਲਾਵਾ। ਤੂੰ ਮਿੱਟੀ ਖਾਂਦਾ ਨਾ? ਤੂੰ ਮਿੱਟੀ ਖਾਂਦਾ? ਕਿੰਨੀ ਖਾਂਦਾ? ਆਹ ਤੇ ਖਾਧੀ ਹੈ ਨਾ। ਤੂੰ ਬੰਦਾ ਬਣ ਜਾ। ਤੂੰ ਆਹ ਦੇ ਮਿੱਟੀ ਖਾਧੀ।
ਮੈਨੂੰ ਮੈਨੂੰ ਦਾਦੀ ਨੂੰ ਪੁੱਛ ਤੂੰ ਵੀ ਤੁਸੀਂ ਮਿੱਟੀ।
ਆਹ ਦੇ, ਉਹ ਦੇਖ ਲਾ।
ਆਏ ਹਾਏ ਸ਼ੀ।
ਆਹ ਹੂੰ ਹੂੰ ਇਹ ਬੁੱਕ ਭਰਨ ਲੱਗਾ ਏ। ਲੈ ਦੇ ਦਾ ਮੈਨੂੰ, ਕਹਿੰਦਾ ਖਾ ਲਾ।
ਕਹਿੰਦਾ ਆਲੇ ਖਾ ਲਓ।
ਇਹ ਤਾਂ ਗੰਦੀ ਹੈ, ਮੈਂ ਨੀ ਖਾਣੀ।
ਮੰਮੀ ਨੇ ਕਹਿੰਦਾ ਖਾ ਲਓ।
ਉਹ ਅੱਜ ਕੀ ਬਣਾਉਣਾ? ਸਬਜ਼ੀ ਤਾਂ ਹੈਗੀ ਹੈ ਨਾ।
ਸਬਜ਼ੀ ਗੋਭੀ ਦੀ ਪਈ ਆ, ਕੁਛ ਨਹੀਂ ਘਰੇ ਪਈ ਪਿਆ ਗੋਭੀ।
ਹਾਂ, ਆ ਆ ਦੇਖੋ, ਆ ਦੇਖ ਲਾ।
ਆਹ ਦੇਖੋ ਕੀ ਹਾਲ ਕਰਦਾ। ਰੁਕ ਜਾ ਹੁਣ,
ਹੈਂ,
ਸੌਰਵ ਨੂੰ ਬੁਲਾਉਂਦੇ ਪਏ।
ਇਹ ਉਹ ਸੁੱਤਾ ਪਿਆ ਮੁੰਡਾ।
ਸੌਰਵ ਐ ਸੁੱਤਾ ਹੀ ਨਹੀਂ ਉੱਠਦਾ ਪਿਆ।
ਰਾਤ ਨੂੰ ਮੱਛਰ ਨੇ ਬਹੁਤ ਖਾਧਾ ਤੁਰ ਬਹੁਤ ਮੱਛਰ ਨੇ ਖਾਧਾ।
ਉਹਨਾਂ ਬਾਅਦ ਬਹੁਤ ਤੋੜ ਤੋੜ ਖਾਦਾ ਭਰਾਵਾ, ਸਾਰੀ ਰਾਤ ਨਹੀਂ ਸੁੱਤੇ
ਇਹਨੂੰ ਤਾਂ ਐਂਡ ਤੇ ਲੜਦਾ ਬਹੁਤ, ਇਹ ਐਂਡ ਤੇ ਹੁੰਦਾ ਨਾ ਪਿਆ। ਉਰੇ ਮੈਨੂੰ ਤਾਂ ਘੱਟ ਹੀ ਹੁੰਦਾ, ਉਰੇ ਮੈਨੂੰ ਨੀ ਮੋਹਰੇ ਛੱਡਦਾ ਤੇ ਇਹਨੂੰ ਵੀ ਛੱਡਣਾ ਪਿੱਛੇ ਐਂਡ ਤੇ।
ਭਰਾਵਾ। ਇੱਧਰ ਕੰਮ ਇੱਧਰਲੇ ਤਾਂ ਬਾਹਲਾ ਹੀ ਬੁਰਾ ਹਾਲ ਸੀ, ਇੱਧਰ ਤਾਂ ਇੰਨੀ ਭੜਾਸ।
ਬਹੁਤ ਮੱਛਰ
ਮੈਨੂੰ ਧਿਆਨ ਨਾਲ ਓਏ
ਇੱਥੇ ਤਾਂ ਮੈਂ ਓਏ ਉਹ ਦੇਖਦਾ ਉੱਧਰ ਨੂੰ ਤੁਰਿਆ ਸੀ। ਪਤਾ ਕਿੱਦਾਂ ਮੈਂ ਨਾ ਜਦੋਂ ਉੱਠੀ ਆ ਤੇ ਮੈਂ ਦੇਖਿਆ, ਮੈਂ ਉੱਠੀ ਆ ਮੇਰੇ ਖਿਆਲ ਚਾਰ ਵਜੇ।
ਇੱਧਰਲੀ ਸਾਈਡ
ਜਦੋਂ ਉੱਠੀ ਹਨੇਰਾ ਸੀਗਾ, ਬੱਤੀ ਜਲ ਗਈ। ਮੈਂ ਉਦੋਂ ਵੀ ਉੱਠ ਗਈ ਤੇ ਮੈਂ ਦੇਖਿਆ ਤੁਹਾਡਾ ਬੂਹਾ ਖੋਲ ਕੇ ਤੇ ਇੰਨੀ ਗਰਮੈਸ਼ ਅੰਦਰ ਹਵਾ, ਮੈਂ ਕਿੱਦਾਂ ਪਏ ਹੋ ਗਏ ਅੰਦਰ ਅੰਦਰ।
ਬਹੁਤ ਹੈ ਨਹੀਂ, ਬਹੁਤ ਔਖਾ ਸੀ ਫਿਰ ਪੈ ਥੋੜਾ ਇਹ ਸਾਰੇ ਜਣੇ ਕਿਤੇ ਤੁਸੀਂ ਬਾਹਰ। ਇੱਧਰਲੀ ਸਾਈਡ ਬਹੁਤ ਜ਼ਿਆਦਾ ਖਲਾਰਾ ਸੀਗਾ ਤੇ ਮੰਮਾ ਨੇ ਹੁਣ ਇੱਧਰੋਂ ਚੱਕਿਆ ਆ।
ਮੈਂ ਵੀ ਚੱਕਿਆ
ਤੇ ਸਾਡੇ ਨੇਰੀ ਨੇ ਜਿਹੜਾ ਬਹੁਤ ਜ਼ਿਆਦਾ ਤੰਗ ਕੀਤਾ ਹੋਇਆ ਸੀ ਤੇ ਹਾਂ ਹਾਂ ਕਿਉਂਕਿ ਇੱਧਰ ਫਿਰ ਜਦੋਂ ਖਲਾਰਾ ਪਿਆ ਹੁੰਦਾ ਫਿਰ ਸਬਜ਼ੀ ਰੱਖਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ, ਕਿਉਂਕਿ ਫਿਰ ਸਾਨੂੰ ਅੰਦਰ ਰੱਖਣੀ ਪੈਂਦੀ ਕਮਰੇ ਦੇ ਵਿੱਚ ਤੇ ਸਾਫ ਸਫਾਈ 'ਚ ਪਤਾ ਚੀਜ਼ ਸੋਹਣੀ ਲੱਗਦੀ।
ਕਿਉਂਕਿ ਇੱਥੋਂ ਹੁਣ ਸਫਾਈ ਹੋ ਗਈ ਤਾਂ ਪਿੱਛੇ ਸਬਜ਼ੀ ਰੱਖ ਲਈ। ਮੇਰਾ ਪਤਾ ਕੀ ਇਰਾਦਾ ਸੀਗਾ, ਆਹ ਜਿਹੜਾ ਸਾਈਕਲ ਆ ਜਿੱਦਾਂ ਉਹ ਸਮਾਨ ਨੂੰ ਉੱਧਰ ਨੂੰ ਲਾਉਣਾ ਚਾਹੀਦਾ, ਨਾਲ ਕਹਿੰਦੀ ਉਹ ਉੱਧਰ ਲਾ ਦਿਓ ਨਾਲ।
ਹਾਂਜੀ ਹੂੰ ਸਾਈਕਲ ਨੂੰ ਉਹ ਪੈਪ ਦੇ ਨਾਲ ਉਧਰ ਦੇਖ ਲਓ।
ਆਹੋ। ਤੇ ਇਧਰੋਂ ਮੋਟਰ ਚਲਾਉਣੀ ਜੇ ਤੁਹਾਡੀ।
ਪੁੱਤ ਮੇਰੇ ਤੋਂ ਕਿਹੜਾ ਕਾਰਟੂਨ ਆ ਜਾ, ਮੈਂ ਤੈਨੂੰ ਦਿਖਾਵਾਂ।
ਹੈਂ?
ਨੰਨੂ, ਮੈਨੂੰ ਦੱਸੋ ਤੇਰੇ ਪਾਪਾ ਨੇ ਕਿੱਦਾਂ ਮਾਇਆ ਸੀ? ਬਤੀਤੀ ਪੀਤੀ।
ਕੀ ਹੋਇਆ ਪੁੱਤ?
ਕਹਿੰਦਾ ਤੀਤੀ ਪੀਤੀ ਫੋਨ ਦਿੱਤੀ ਪੀਤੀ।
ਹੈਂ? ਫੋਨ ਨਹੀਂ ਦਿੰਦੀ ਪਿੱਤੀ? ਉਹ ਤੂੰ ਕਹ ਦੇ ਦੋ। ਚੱਲ ਲਾਈਟ ਆਂਦੇ ਫਿਰ ਜਾਂਦੇ ਆਪਾਂ ਟਾਲੀ ਦੇਖਦੇ ਹਾਂ। ਦੇਖਦੇ।